ਬਾਬਾ ਨਾਨਕ। ਸੋ ਗਰਮੀਆਂ ਆਉਂਦਿਆਂ ਹੀ ਜਿਹੜੇ ਨੌਜਵਾਨ ਹੋਣ ਜਾਂ ਬਜ਼ੁਰਗ ਹੋਣ ਜਾਂ ਬੱਚੇ ਹੋਣ, ਕਿਸੇ ਦੇ ਵੀ ਜਿਹੜੇ ਆ ਸੈੱਲ ਜਿਹੜੇ ਆ ਘਟ ਜਾਂਦੇ, ਜਿਸ ਨੂੰ ਕਿ ਪਲੇਟਨ ਕਾਊਂਟ ਜਿਹੜੇ ਬੋਲਦੇ ਆ। ਸੋ ਬੱਕਰੀ ਚਾਰਤਾ ਜਿਹੜੇ ਇਹਨਾਂ ਦੇ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ, ਡਾਕਟਰਾਂ ਵੱਲੋਂ ਵੀ ਦਾਅਵਾ ਕੀਤਾ ਗਿਆ ਕਿ ਬੱਕਰੀ ਦਾ ਜਿਹੜਾ ਦੁੱਧ ਪੀਣ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਸੈੱਲਾਂ ਦੀ ਜਿਹੜੀ ਭਰਪਾਈ ਹੋ ਜਾਂਦੀ। ਸਾਡੇ ਨਾਲ ਬੱਕ- ਬੱਕਰੀ ਚਾਰਤਾ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਆ ਕਿ ਇਹ ਦਾਅਵਾ ਜਿਹੜਾ ਵਾ ਸੱਚ ਆ ਕਿ ਜਾਂ ਝੂਠ ਆ। ਸੋ ਮੌਜੂਦ ਨੇ, ਜ਼ਰੂਰ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਭਾਈ, ਜਿਹੜਾ ਇਹ ਦਾਅਵਾ ਕੀਤਾ ਡਾਕਟਰਾਂ ਵੱਲੋਂ ਵੀ ਕੀਤਾ, ਕੁਝ ਤੁਹਾਡੇ ਵੱਲੋਂ ਕੀਤਾ, ਕੀ ਇਹ ਕਿੰਨੀ ਸੱਚਾਈ ਇਹਦੇ ਵਿੱਚ?
ਇੱਥੇ ਸੱਚਾਈ ਅਸੀਂ ਭਾਜੀ ਸ਼ਰਤੀਆ ਇਲਾਜ ਨਾਨੇ ਆ ਨਾ, ਉਹਦੇ ਸੈੱਲ ਪੂਰੇ ਹੋਣ, ਅਸੀਂ ਵੀ ਵੀ ਫ੍ਰੀ ਦਾ ਅਸੀਂ ਪੈਸਾ ਕੋਈ ਨਹੀਂ ਦਾਂਗੇ, ਹੱਥੋਂ ਵੀ ਪੰਜ ਸੌ ਰੁਪਏ ਦੇ ਦਾਂਗੇ ਨਾ ਉਹਦੇ ਸੈੱਲ ਪੂਰੇ ਹੋਣ ਤੇ।
ਨਹੀਂ, ਕੀ ਕੀ ਐਸਾ ਦਾਅਵਾ ਵਾ ਤੁਹਾਡੇ ਵੱਲੋਂ ਜਿਹੜਾ ਤੁਸੀਂ ਸ਼ਰਤੀ ਇਲਾਜ ਹੈ, ਕੀ ਦਾਅਵਾ, ਕਿਸ ਕਿਸ ਬਹਾਵ ਤੇ ਦਾਅਵਾ ਕਰਦੇ ਤੁਸੀਂ?
ਇਹ ਵੇਖੋ ਜੀ, ਪੱਠੇ ਵੰਨ ਸਵੰਨੇ ਖਾਂਦੀਆਂ ਨੇ, ਕੋਈ ਕਿਤੇ ਲੇਹ ਖਾ ਲਈ, ਕਿਤੇ ਆ ਖਾ ਲਈ, ਪੀ- ਪੀ ਭੰਗ ਖਾ ਲਈ, ਕਿਤੇ ਮੈਂ- ਅ, ਮੈਣਾ ਖਾ ਲਿਆ, ਕਿਤੇ ਕਣਕ ਖਾ ਲਈ ਕਦੇ।
ਨਹੀਂ ਜੇ- ਨਹੀਂ, ਜਿਹੜੀ ਭੰਗ ਖਾਲੀ ਤੋਂ ਗੱਲ, ਭੰਗ ਦੇ ਨਾਲ ਤਾਂ ਇਹਦੇ ਵਿੱਚ ਕੋਈ ਐਸੀ ਕੋਈ ਹੈਗੀ, ਜਿਹੜੀ ਹੋਰ ਜੜੀ ਬੂਟੀਆਂ ਤੁਸੀਂ ਮਤਲਬ ਜਿਹੜੀ ਖਾਣ ਡੀਆਂ ਨੇ, ਉਹ ਉਹਨਾਂ ਦੇ ਨਾਲ ਮੰਨ ਸਕਦੇ ਆ ਵੀ ਜਿਹੜਾ ਇਹ ਹੋ ਸਕਦਾ?
ਮੈਣਾ ਹੋਇਆ, ਜਾਮੂ ਹੋਇਆ, ਇਹ ਅਰਜਨ ਬੂਟਾ ਹੋਇਆ।
ਨਹੀਂ, ਇਹ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀ ਕੁਦਰਤੀ ਤੁਸੀਂ ਚੀਜ਼ਾਂ ਦੀ ਗੱਲ ਕਰਦੇ, ਇਹ ਮਿਲ ਜਾਂਦੀਆਂ ਅਕਸਰ ਹੈਗੀਆਂ ਨੇ ਉਹ?
ਇਹ ਹਾਂ- ਹਾਂਜੀ, ਵਾਧੂ ਹੈ ਸੜਕਾਂ ਤੇ ਜੀ ਬਹੁਤ। ਜਿਹੜਾ ਵੇਖੋ ਲੇਹ ਕਿੰਨੀ ਆ, ਵੇਖੋ ਕਣਕ ਕਿੰਨੀ ਆ, ਜਾਮਣੂ ਆ ਤੇ ਹੋਰ ਕਿੰਨੀ ਬੂਟੀ, ਘਾਹ, ਮੈਣਾ, ਸਿੰਜੀ, ਬਹੁਤ ਕੁਝ ਆ।
ਨਹੀਂ, ਜਿਵੇਂ ਜਿ- ਜਿਵੇਂ ਤੁਸੀਂ ਸਵੇਰੇ ਜਿਹੜੇ ਇਸ ਨੂੰ ਚਾਰ ਲੈ ਜਾਂਦੇ ਜੋ, ਇਹ ਸ਼ਾਮਾਂ ਤੱਕ ਜਿਹੜੀ ਇਹ ਸਾਰੀ ਮਤਲਬ ਚਾਰ ਤੇ ਸ਼ਾਮਾਂ ਤੋਂ ਜਦ ਦੁੱਧ ਪੀਣ ਦਾ ਟਾਈਮ ਹੈ ਜਾਂ ਕਿਹੜਾ ਟਾਈਮ ਇਹ ਵੀ ਦੱਸੋ।
ਇਹ ਸਵੇਰੇ ਸਵੇਰੇ ਮੌਕੇ ਤੇ ਉਸੇ ਵੇਲੇ ਦੁ- ਦੁੱਧ ਪੀ- ਧ- ਧਾਰ ਕੱਢ ਕੇ ਦੁੱਧ ਥੱਲੇ ਨੀ ਰੱਖਣਾ, ਉਸੇ ਵੇਲੇ ਪੀ ਲੈਣਾ, ਥੱਲੇ ਨਹੀਂ ਰੱਖਣਾ ਦੁੱਧ ਹੈਗਾ।
ਮਤਲਬ ਕਈ ਵੇਲੇ ਹੁੰਦਾ ਨਾ ਵੀ ਪੇਸ਼ੈਂਟ ਦੂਰ ਹੈ ਜਾਂ ਕਿਤੇ ਲੈ ਜਾਂਦੇ ਨੇ, ਉਹ ਉਹ ਫਿਰ ਕਿਵੇਂ ਸਰ ਹੁੰਦਾ?
ਉਹਨੂੰ ਫਿਰ ਸਾਡੇ ਕੋਲ ਹੀ ਲਿਆਉਣਾ ਪਏਗਾ ਮੌਕੇ ਤੇ ਉਸੇ ਵੇਲੇ, ਉਸੇ ਵੇਲੇ ਦੁੱਧ। ਕਿਉਂ ਜੇ ਦੁੱਧ ਅਸੀਂ ਅਸੀਂ ਤੁਸੀਂ ਕਹੋਗੇ ਸਾ ਵੀ ਆਪਣੇ ਘਰ ਲੈ ਜਾਓ, ਉਹਦੀ ਉਹਦੀ ਝਿੱਗ ਮਰ ਜਾਣੀ ਆ, ਉਹਦੇ ਵਿੱਚ ਸੈੱਲ ਨਹੀਂ ਬਣਨੇ।
ਨਹੀਂ, ਤੁਸੀਂ ਕੋਈ ਰਿਪੋਰਟ ਦੇਖਦੇ ਜੋ ਕਿ ਜਾਂ ਐਵੇਂ ਮਤਲਬ ਤੁਹਾਡੇ ਕੋਲ ਆਇਆ ਪੇਸ਼ੈਂਟ ਵੀ ਉਹਦੇ ਸੈੱਲ ਘਟੇ ਜਾਂ ਐਵੇਂ ਮਤਲਬ ਕਰ ਦਿੰਦੇ?
ਸਾ- ਸਾਡੇ ਕੋਲ ਬਹੁਤ ਡੇਰੇ ਦੇ ਮੁੰਡੇ ਬਹੁਤ ਜ਼ਿਆਦਾ ਮੇਰੇ ਕੋਲ ਪੀ ਕੇ ਜਾਂਦੇ ਰਹੇ ਕਈ ਵਾਰੀ ਪੰਜ ਸੌ ਰੁਪਏ ਕਿਲੋ, ਮੇਰੇ ਕੋਲ ਮੈਨੂੰ ਪੰਜ ਸੌ ਰੁਪਏ ਦਾ, ਮੇਰੇ ਕੋਲ ਕਿਲੋ ਦੁੱਧ ਪੀ ਜਾਣਾ ਉਹਨਾਂ ਨੇ। ਆ ਡੇਰੇ ਮੇਰੇ ਕੋਲ ਬਹੁਤ ਜ਼ਿਆਦਾ, ਮੈਂ ਆਪ- ਆਪਣੇ ਨੰਬਰ ਵੱਡੇ ਨੇ।
ਨਹੀਂ, ਇਹ ਕਿ ਕਿਸੇ ਵੇਲੇ ਹੋ ਜਾਂਦਾ ਨਾ ਉਹ ਸੱਤਰ ਅੱਸੀ ਰੁਪਏ ਕਿਲੋ ਆਉਣ ਡਿਆ, ਤੁਸੀਂ ਆਪ ਦਾ ਪੰਜ ਸੌ ਕਹਿਣ ਡੇ ਜੋ, ਮਤਲਬ ਇਹ ਨਾ ਹੋਏ ਵੀ ਕਿਤੇ ਮਤਲਬ ਆਪ ਦਾ ਮਹਿੰਗਾ ਵੇਚਣ ਮਾਰਿਆ ਮਤਲਬ ਸੈੱਲਾਂ ਤੇ ਕਹੀ ਜਾਵੇ ਤਾਂ ਪੇਸ਼ੈਂਟ ਜਿਹੜਾ ਗਲਤ ਮਤਲਬ ਸਟੇਸ਼ਨ ਦੇ ਵਿੱਚ ਚਲ ਜਾਵੇ।
ਸਾਨੂੰ ਪੈਸੇ ਦਾ ਲਾਲਚ ਨਹੀਂ ਹੈਗਾ, ਅਸੀਂ ਇਹ ਨਹੀਂ ਆਂਦੇ ਵੀ ਅਸੀਂ ਵੀ ਦੁੱਧ ਵੇਚਣ ਮਾਰਿਆ, ਵੀ ਅਸੀਂ ਵੀ ਰੇਟ ਵੱਧ ਦੱਸਣ ਦੇ ਜਾਂ ਨਹੀਂ। ਸਾਡੇ ਕੋਲ ਨਾ ਪੈਸੇ ਹੋਣ, ਨਾ ਉਹਦੇ ਸੈੱਲ ਪੂਰੇ ਹੋਣਗੇ, ਅਸੀਂ ਵੀ ਪੰਜ ਸੌ ਰੁਪਏ ਹੱਥੋਂ ਦੇ ਦਾਂਗੇ ਤੇ ਉਹ ਜਾਂ ਦੁੱਧ ਹੀ ਫ੍ਰੀ ਦੇ ਦਾਂਗੇ।
ਨਹੀਂ, ਇਹ ਬੱਕਰੀ ਸਾਰੀਆਂ ਦਾ ਦਾਅਵਾ ਕਰਨ ਡੇ ਕਿ ਜਾਂ ਜਿਹੜੀ ਤੁਹਾਡੇ ਤੋਂ ਚਾਰ ਤਾਂ ਜਿਹੜੀਆਂ ਇਹਨਾਂ ਦਾ ਦਾਅਵਾ ਕਰਨ ਡੇ, ਜਿਹੜੀਆਂ ਘਰਾਂ ਦੇ ਵਿੱਚ ਰੱਖੀਆਂ ਉਹ ਜਾਂ ਆਪਦੀਆਂ ਕਰਨ ਡੇ?
ਉਹਨਾਂ ਦੀ ਗਰੰਟੀ ਨਹੀਂ ਦੇਣੀ ਜਿਹੜੀ ਘਰੇ ਰੱਖੀਆਂ, ਅਸੀਂ ਆਪਣੀ ਬੱਕਰੀ ਦੀ ਗਰੰਟੀ ਦੇਣੇ ਆ। ਹਾਂਜੀ।
ਕਿੰਨੇ ਦਿਨ ਫਿਰ ਕੁੱਲ ਜਿਹੜਾ ਵਾ ਮਤਲਬ ਇਹ ਚੱਲਦਾ ਸਾਰਾ ਤੁਹਾਡਾ ਐਸਟੀਮੇਟ, ਦੋ ਟਾਈਮ ਚੱਲਦਾ ਜਾਂ ਤਿੰਨ ਟਾਈਮ ਚੱਲਦਾ ਸਾਰਾ?
ਇਹ ਇੱਕੋ ਟਾਈਮ ਪੀਣਾ, ਸਵੇਰੇ ਸਵੇਰੇ ਇੱਕੋ ਟਾਈਮ ਹੀ, ਤੇ ਵਾਰ ਵਾਰ ਵੀ ਪੰਜ ਦਿਨ ਪੀਣਗੇ ਤੇ ਫਿਰ ਚਲੋ ਵੀ ਆਪੇ ਮੈਂ ਮੈਂ ਅਸਲ ਪੂਰੇ ਹੋ ਜਾਣਗੇ।
ਕਿੰਨਾ ਭਾਈ ਤੁਸੀਂ ਕਿੰਨਾ ਦਿਨਾਂ ਦੇ ਵਿੱਚ ਜਿਹੜੇ ਕੇਸ ਜਿਹੜੇ ਜ਼ਿਆਦਾ ਨਿਕਲਦੇ ਨੇ?
ਬਹੁਤ ਜ਼ਿਆਦਾ ਗਰਮੀਆਂ 'ਚ ਬਹੁਤ ਜ਼ਿਆਦਾ ਕੇਸ ਨਿਕਲਦੇ, ਸ- ਜ਼ਿਆਦਾਤਰ ਗਰਮੀਆਂ 'ਚ ਕੇਸ ਨਿਕਲਦੇ ਜ਼ਿਆਦਾ।
ਤੇ ਸਾਡੇ ਨਾਲ ਹੋਰ ਵੀ ਜਿਹੜੇ ਬੱਕਰੀ ਚਾਰਤਾ ਨੇ ਵੀ ਇੱਧਰ ਹੋ ਜਾ ਮਾੜਾ ਜਿਹਾ। ਇਹ ਮਤਲਬ ਜਿਹੜੀ ਭਾਜੀ ਉਹਨਾਂ ਵੀ ਗੱਲ ਕੀਤੀ ਹੈ, ਜਿਹੜਾ ਦਾਅਵਾ ਕੀਤਾ ਵਾ, ਮਤਲਬ ਕਿ ਕਿੰਨੀ ਸੱਚਾਈ ਦੱਸੋ ਇਹ ਸਾਰੀ?
ਬਹੁਤ ਸੱਚਾਈ ਸਰ।
ਬਹੁਤ ਮਤਲਬ ਹੈਗਾ ਇਸ ਕੋਲ ਮਤਲਬ ਜਿਹੜੇ ਮਤਲਬ ਹੁੰਦਾ ਮਤਲਬ ਘਰਾਂ ਦੇ ਵਿੱਚ ਰੱਖੀਆਂ ਬੱਕਰੀਆਂ ਜਾਂ ਤੁਸੀਂ ਚਾਰਤਾ ਜਾਂ ਮਤਲਬ ਉਹਨਾਂ ਦੀ ਕਰਦੇ ਤੁਸੀਂ ਚੈੱਕ ਕਰਦੇ ਜਾਂ ਆਪ ਦੀਆਂ ਦੀ ਕਰਦੇ ਜੀ?
ਨਹੀਂ, ਅਸੀਂ ਆਪਣੀਆਂ ਦੀ ਕਰਦੇ, ਉਹਨਾਂ ਦਾ ਕਾਹਦਾ ਫਿਰ? ਉਹ ਉਹ ਤੇ ਇੱਕ ਹਰਾ ਖਾਣੀਆਂ ਚੋਰੀ।
ਨਹੀਂ, ਕਿਹੜੇ ਹੁੰਦਾ ਨਾ ਸੱਤਰ ਅੱਸੀ ਰੁਪਏ ਕਿਲੋ ਜਿਹੜਾ ਬਾਜ਼ਾਰ ਦੇ ਵਿੱਚ ਮਤਲਬ ਗੋਕਾ ਜਾਂ ਦੂਸਰਾ ਦੁੱਧ ਮਿਲ ਰਿਹਾ ਵਾ, ਤੁਸੀਂ ਇਹਦਾ ਆਪ ਦਾ ਰੇਟ ਜਿਹੜਾ ਚੱਕਰ ਮਾਰਾ ਜਾਂ ਨਾ ਵਿਕਦਾ ਹੋਵੇ, ਇਸ ਨੂੰ ਅਪਰੋਚ ਕਰਦੇ ਹੋ?
ਨਾ ਜੀ ਨਾ, ਪੈਸੇ ਪਿੱਲੇ ਨਹੀਂ, ਫ੍ਰੀ ਵੀ ਦਾਂਗੇ।
ਮਤਲਬ ਦਾਅਵਾ ਕਰਦੇ ਹੋ?
ਹਾਂ, ਤਿੰਨ ਦਿਨ ਫ੍ਰੀ ਦਾਂਗੇ ਜੇ ਨਾ ਸੈੱਲ ਪੂਰੇ ਹੁੰਦੇ। ਹਾਂਜੀ, ਫ੍ਰੀ ਦੁੱਧ ਦਾਂਗੇ ਜੇ ਨਾ ਪੂਰੇ ਹੁੰਦੇ।
ਪੰਜ ਸੌ ਰੁਪਏ ਸੌ ਦੇਣਾ ਕੋ।
ਚੈਲੰਜ ਕੀਤਾ ਅਸੀਂ, ਬੰਦੇ ਬਹੁਤ ਆਉਂਦੇ ਸਾਡੇ ਕੋਲ।
ਨਹੀਂ, ਸਾਡੇ ਨਾਲ ਹੋਰ ਬਜ਼ੁਰਗ ਵੀ ਰੋਡ ਤੇ ਜਾ ਰਹੇ ਨੇ, ਜ਼ਰੂਰ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰ। ਕਿਵੇਂ ਬਜ਼ੁਰਗੋ, ਇਹ ਕੀ ਇਹ ਦਾਅਵਾ ਸੱਚਾ ਵਾ?
ਆ ਠੀਕ ਹੈ, ਠੀਕ ਹੈ ਜੀ ਮਹਾਰਾਜ, ਬ- ਆਪਣੇ ਦੁਖੀ ਬੰਦੇ ਤੇ ਜਾ ਕੇ ਲੈਂਦੇ ਹੈਗੇ, ਆਪਣੇ ਲੋੜ ਲਈ ਲਿਆ।
ਮਤਲਬ ਹੋ ਜਾਂਦਾ ਫਿਰ ਭਰਪਾਈ ਹੋ ਜਾਂਦੀ ਹੈ?
ਹਾਂਜੀ ਹਾਂਜੀ, ਠੀਕ ਹੋ ਜਾਂਦੇ ਆ, ਹਾਂਜੀ ਹਾਂਜੀ।
ਮਤਲਬ ਕਹਿ ਲਓ ਹੁੰਦਾ ਨਾ ਵੀ ਡਾਕਟਰਾਂ ਨੇ ਤਾਂ ਇਸ ਚੀਜ਼ ਨੂੰ ਪ੍ਰੈਜ ਕਰਤੀ ਦੇਤੀ ਹੈ। ਮਤਲਬ ਇੱਕ ਇਹ ਵੀ ਕੀ ਇਹ ਮਤਲਬ ਬਾਹਰ ਦਾ ਅੰਦਰ ਜਿਹੜੀ ਮਤਲਬ ਜੜੀ ਬੂਟੀਆਂ ਖਾਂਦੀ ਹੈ ਤਾਂ
ਪਰ ਇਹ ਜੜੀ ਬੂਟੀਆਂ ਖਾਂਦੇ ਤਾਂ ਕਰਕੇ ਨਾ ਦੁੱਧ ਵਧੀਆ।
ਜੜੀ ਬੂਟੀਆਂ ਮਤਲਬ ਇੰਨੀਆਂ ਜਿਹੜੀਆਂ ਮਤਲਬ ਇੰਨੀਆਂ ਜਿਹੜੇ ਮਤਲਬ ਇਹ ਖਾਂਦੀਆਂ ਨੇ ਭਾਤਾ ਜਿਹੜੀ ਜੜੀ ਬੂਟੀ, ਇਹ ਮਤਲਬ ਮਿਲ ਜਾਂਦੀਆਂ ਨੇ ਆਮ
ਹਾਂਜੀ ਹਾਂਜੀ। ਇਹ ਦਵਾਈ ਦਾ ਕੰਮ ਕਰ ਬੜੀਆਂ ਮਿਲਦੀਆਂ, ਹਾਂਜੀ ਹਾਂਜੀ ਹਾਂਜੀ। ਤਾਂ ਇਹਨਾਂ ਲਈ ਫਿਰਨੀਆਂ ਨੇ, ਪਿੰਡਾਂ ਤੱਕ ਖੜਨੀਆਂ ਨੇ, ਇੱਥੋਂ ਨਾਰੋਵਾਲ ਤੱਕ ਕਦੇ ਤੱਕ।
ਨਹੀਂ ਨਹੀਂ ਨਹੀਂ, ਕਿਸੇ ਕੇਸ ਹੋ ਗਏ ਨਾ ਖਰਾਬ, ਜਿੱਦਾਂ ਘਰਾਂ ਦੇ ਬੱਕਰੀਆਂ ਨੂੰ ਉਹਨਾਂ ਰੱਖੀਆਂ ਨੇ ਤਾਂ ਉਹਨਾਂ ਦਾ ਦੁੱਧ ਦੇ ਕੇ ਤੇ ਮਤਲਬ ਡੇਂਜਰ ਜ਼ੋਨ 'ਚ ਚਲ ਗਏ, ਉਹ ਵਾਧੇ ਨਹੀਂ ਘੱਟ?
ਉਹ ਘੱਟ ਹੈ, ਉਹਨਾਂ 'ਚ ਘੱਟ, ਇਹਨਾਂ 'ਚ ਜ਼ਿਆਦਾ ਹੈ।
ਮਤਲਬ ਇਹਨਾਂ ਦਾ ਦਵਾ ਜ਼ਿਆਦਾ, ਮਤਲਬ ਇਹ ਚੁਗਦੀਆਂ ਬਾਹਰ ਚੋਂ।
ਇਹਨਾਂ 'ਚ ਜੁਗਾੜ ਜ਼ਿਆਦਾ ਹੈ। ਹਾਂਜੀ ਹਾਂਜੀ, ਬਾਹਰ ਚੁਗਦੀਆਂ, ਬੂਟੀਆਂ ਖਾਂਦੀਆਂ ਨੇ ਵਧੀਆ ਵਧੀਆ।
ਮਤਲਬ ਖੁਦ ਤੁਸੀਂ ਆਪ ਐਕਸਪੈਰੀਮੈਂਟ ਕੀਤਾ ਹੈ?
ਹਾਂਜੀ ਹਾਂਜੀ, ਅਸੀਂ ਨਿੱਕੇ ਹੁੰਦੇ ਬੱਕਰੀਆਂ ਅਸੀਂ ਵੀ ਰੱਖੀਆਂ ਸੀ। ਹਾਂਜੀ ਹਾਂਜੀ।
ਮਤਲਬ ਪੂਰਾ ਰਿਜ਼ਲਟ ਆਇਆ?
ਹਾਂਜੀ ਹਾਂਜੀ।
ਮਤਲਬ ਉਸ ਟਾਈਮ ਤੋਂ ਹੀ ਇਹ ਜਿਹੜਾ ਚੱਲਦਾ ਆ ਰਿਹਾ?
ਨਹੀਂ, ਇਹ ਹੁਣ ਚੱਲਿਆ। ਅਸੀਂ ਵੀ ਜਦੋਂ ਅਸੀਂ ਅਹ, ਆਪਣੀ ਜਵਾਨੀ 'ਚ ਹਾਂ, ਅਸੀਂ ਨਹੀਂ ਵੇਖਿਆ। ਹੁਣ ਆਣ ਕੇ ਚੱਲਿਆ ਕੰਮ।
ਤੇ ਤੁਹਾਡੀ ਕਿ- ਤੁਹਾਡੀ ਕਿੰਨੀ ਉਮਰ ਹੋ ਗਈ ਇਸ ਟਾਈਮ?
ਹੁਣ ਇਹ ਸੱਠ ਪੈਂਹਠ ਸਾਲ।
ਅਜੇ ਤੱਕ ਕਦੀ ਪਲੇਟਰ ਕਾਊਂਟ ਕਦੀ ਅਜੇ ਨੌਬਤ ਨਹੀਂ, ਕਿਉਂਕਿ ਤੁਸੀਂ ਆਪ ਦੇ ਖੁਦ ਪੀ- ਪੀਂਦੇ ਰਹੇ, ਚੋਂਦੇ ਰਹੇ।
ਨਾ ਨਾ, ਕੋਈ ਗੱਲ ਨਹੀਂ। ਹਾਂਜੀ, ਅਸੀਂ ਆਹ ਪੀਂਦੇ ਰਹੇ, ਥੱਲੋਂ ਏਦਾਂ ਹੀ ਚੁੰਗ ਲੈਂਦੇ ਰਹੇ, ਕੋਈ ਗੱਲ ਨੀ, ਪੀ ਲੈਂਦੇ, ਧਾਰਾਂ ਲੈਂਦੇ ਰਹੇ।
ਮਤਲਬ ਤਾਜ਼ਾ ਚੱਲਦਾ।
ਹਾਂਜੀ ਹਾਂਜੀ, ਦੁੱਧ ਪੀਂਦੇ ਰਹੇ।
ਮਤਲਬ ਇਹਦਾ ਜਿਹੜਾ ਵਾ ਅਸਲ ਦੇ ਵਿੱਚ ਇੱਥੇ ਜਿਹੜਾ
ਇਹ ਹੁਣ ਆਣ ਕੇ ਡਾਕਟਰਾਂ ਨੇ ਦੱਸਿਆ ਨਾ ਵੀ ਇਹ ਕੰਮ ਹੋਣਾ ਚਾਹੀਦਾ। ਡਾਕਟਰਾਂ ਨੇ ਦੱਸਿਆ ਵੀ ਇਹ ਬੱਕਰੀਆਂ ਦਾ ਚੰਗਾ ਦੁੱਧ ਹੈ,
ਇਹ ਬਜ਼ੁ- ਬ- ਬਜ਼ੁਰਗ ਜਿਹੜਾ ਇੱਥੇ ਪੀ ਲੈਣਾ ਕਿ ਜਾਂ ਮਤਲਬ ਜਿਹੜਾ ਦੂਰ ਨੇੜੇ ਲੈ ਵੀ ਜਾਂਦੇ ਉਹ
ਕਿਤੇ ਪੀ ਲਓ, ਕੋਈ ਗੱਲ ਨਹੀਂ, ਫਰਕ ਥੋੜਾ ਹੀ ਪੈਂਦਾ ਹੈ, ਥੋੜਾ ਹੀ ਫਰਕ ਪੈਂਦਾ।
ਪੈਂਦਾ? ਮਤਲਬ ਮਤਲਬ ਜ਼ਿਆਦਾ ਜਿਹੜਾ ਤਾ ਮਤਲਬ ਜਿਹੜਾ ਤਾਜ਼ਾ ਜਾਂ ਜ਼ਿਆਦਾ ਵਾ ਉਹ ਰੱਖਦਾ ਵਧੀਆ ਤੱਕ ਜਾਂਦੀ ਹੈ।
ਹਾਂ, ਪੀ ਲਵੇ। ਉਹ ਵਧੀਆ ਹੋ ਜਾਂਦਾ ਹੈ, ਉਹ ਵਧੀਆ, ਤਾਕਤ ਜ਼ਿਆਦਾ ਹੁੰਦੀ ਹੈ। ਆਹ ਗੱਲ ਹੈ।
ਸੋ ਇਹ ਸਨ ਬੱਕਰੀ ਚਾਰਤਾ ਜਿਨ੍ਹਾਂ ਦੇ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ ਵਾ। ਡਾਕਟਰਾਂ ਵੱਲੋਂ ਤਾਂ ਪਹਿਲਾਂ ਹੀ ਇਸ ਚੀਜ਼ ਨੂੰ ਲੈ ਕੇ ਜਿਹੜਾ ਦਾਅਵਾ ਕਰ ਦਿੱਤਾ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਸੋ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਸਾਡੇ ਵੱਲੋਂ ਚਾਰਤਾਂ ਨੇ, ਅਸੀਂ ਉਹਨਾਂ ਦਾ ਦਾਅਵਾ ਕਰਦੇ, ਜਿਹੜੀਆਂ ਘਰਾਂ ਦੇ ਵਿੱਚ ਰੱਖੀਆਂ ਅਸੀਂ ਉਹਨਾਂ ਦਾ ਕੋਈ ਦਾਅਵਾ ਨਹੀਂ ਕਰਦੇ, ਕਿਉਂਕਿ ਪੇਸ਼ੈਂਟ ਜਿਹੜਾ ਵਾ ਗਲਤ ਸਟੇਜ ਮੋੜ ਤੇ ਵੀ ਜਾ ਸਕਦਾ।
ਉਹਨਾਂ ਦਾ ਨਹੀਂ ਕੋਈ
ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਉਹ ਤਾਂ ਆਪਣੇ।